ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਚਾਈਨਾ ਡੋਰ ਦੇ ਖਿਲਾਫ ਜਿਹੜੀ ਚਲਾਈ ਗਈ ਮਹਿੰਦੇ ਤਹਿਤ ਅਸੀਂ ਸੀਐਸਟਾਫ 2 ਦੀ ਪੋਸਟਿੰਗ ਨੂੰ ਕਾਲ ਇੱਕ ਸਫਲਤਾ ਮਿਲੀ ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ 400 ਗੁੱਟੇ ਜਿਹੜੇ ਚਾਈਨਾ ਡੋਰ ਦੇ ਪਬੰਦੀਸ਼ੁਦਾ ਦੇ ਨਾਲ ਜਿਹੜਾ ਉਹਨੂੰ ਦੇਵਤਾਰ ਕੀਤਾ ਜਿਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਸੀਂ ਫੌਨਾ ਫਰਮਲ ਦੇ ਵਿੱਚ ਇਸ ਦੇ ਖਿਲਾਫ ਜਿਹੜੀ ਐਫਐਸਐਂਡਰਜ਼ ਕਰਕੇ ਅਗਲੀ ਕਾਰਵਾਈ ਜਿਹੜੀ ਹੋਵੇ ਵਿੱਚ ਲਿਖ ਜਰੂਰੀ ਇਹਦੇ ਪਹਿਲਾਂ ਕੋਈ ਮਾਮਲਾ ਰਜਿਸਟਰ ਹੋਇਆ हां जी ये व्यक्ति ए दा नाम स्टीश कुमार जा है ए दे खिलाफ पहला दो ऑलरेडी पर्चे दर्ज ਨੇ थाना थर्मल ਦੇ ਵਿੱਚ ਤੇ ਕੋਤਵਾਲੀ ਦੇ ਵਿੱਚ ਪਹਿਲਾਂ ਦੋ ਪਰਚੇ ਦਰਜ ਨੇ ਕਾਤੇ ਕਾਤੇ ਦਰਜ ਨੇ ਇਹਦੀ ਚਾਈਨਾ ਡੋਰ ਦੇ ਪਰਚੇ ਦਰਨੇ ਤੇ ਕੁਝ ਪਤਕਿਆਂ ਦੇ ए दे खिलाफ ਜਿਹੜੇ ਪਰਚੇ ਦਰਜ ਨੇ ਇਹ ਕਿੱਥੋਂ ਲੈ ਕੇ ਆਇਆ ਤਾਂ ਕਿੱਥੇ ਡਿਸਪਲੇ ਕਰਨ ਦੇ ਆ ਦੇਖੋ ਇਹ ਕਿੱਥੋਂ ਚਾਈਨਾ ਡੋਰ ਆਈ ਜਾਂ ਕਿੱਥੇ ਜਾਣੀ ਹੈ ਇਹਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਅਸੀਂ ਉਹਦੀ ਤੱਕ ਜਾਵਾਂਗੇ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਹੋਰ ਕੀ ਕੋਈ ਇਨਵੋਲ ਹੈਗਾ ਨਾ ਨੇ ਦੇਖੋ ਫਿਲਹਾਲ ਤਾਂ ਜੇ ਇੱਕ ਵਿਅਕਤੀ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ ਇਹਦੇ ਵਿੱਚ ਕਿਸੇ ਦੀ ਹੋਰ ਦੀ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿੱਥੋਂ ਦਾ ਰਹਿਣ ਵਾਲਾ ਤੇ ਕੰਮ ਕੀ ਕਰਦਾ ਹੈ ਇਹ ਜੀ ਇਹਦੀ ਪਤੰਗਾਂ ਦੀ ਦੁਕਾਨ ਹੈ ਅਮਰੀਕ ਸਿੰਘ ਰੋਡ ਦਾ ਇਹ ਵਿਅਕਤੀ ਰਹਿਣ ਵਾਲਾ ਆਰ.ਆਈ.ਐਸ ਮਾ ਚੌਕ ਦੇ ਵਿੱਚ ਇਹ ਪਤੰਗਾਂ ਦੀ ਦੁਕਾਨ ਦਾ ਜਿਹੜਾ ਕੰਮ ਕਰਦਾ ਤੇ ਇਹ ਲੋਕ ਮਟੰਡਾ ਦੇ ਰਹਿਣ ਵਾਲਾ ਹੁਣੇ ਫੜੇ ਕਿੱਥੋਂ ਗਏ ਜਿਹੜੇ ਪੁੱਛੇ ਫੜੇ ਗਏ ਇਹ ਜੀ ਇਹਨਾਂ ਨੇ ਇੱਕ ਗੋਡਾਊਨ ਬਣਾਇਆ ਹੋਇਆ ਸੀ ਗਿਲਪਤੀ ਦੇ ਵਿੱਚ ਕਾਣਾ ਥਰਮਲ ਦੇ ਅੰਡਰਪੈਂਡਾ ਦੀ ਉਹ ਡਾਊਨ ਦੇ ਵਿੱਚੋਂ ਜਿਹੜੀ ਇਹ ਰਿਕਵਰੀ ਜਿਹੜੀ ਇਹਨਾਂ ਤੋਂ ਹੋ ਕੀਤੀ ਗਈ ਹੈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਕਾਫੀ ਪਰਚੇ ਵੀ ਦਰਦ ਹੁੰਦੇ ਨੇ ਕੜੇ ਵੀ ਜਾਂਦੇ ਪਰ ਫਿਰ ਵੀ ਚਾਈਨਾ ਡੋਰ ਆ ਜਿਹੜੀ ਵਿਕਦੀ ਹੈ ਦੇਖੋ ਜੀ ਸਾਡੀ ਤਾਂ ਲੋਕਾਂ ਨੂੰ ਇਹੀ ਫੀਲ ਹੈ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ ਜਿਸ ਤਰ੍ਹਾਂ ਦੇ ਇਹਦੇ ਚਾਈਨਾ ਡੋਰ ਦੇ ਜੋ ਵੀ ਮਾੜੇ ਪ੍ਰਭਾਵ ਨੇ ਜਾਂ ਜੋ ਵੀ ਵੀਡੀਓ ਵਾਇਰਲ ਹੋਈਆਂ ਨੇ ਅਸੀਂ ਡੇਲੀ ਦੇਖਦੇ ਆ ਅਸੀਂ ਤਾਂ ਲੋਕਾਂ ਨੂੰ ਇਹੀ ਫੀਲ ਕਰਦੇ ਆ ਵੀ ਇਸ ਤਰ੍ਹਾਂ ਦੀ ਜਿਹੜੀ ਚਾਈਨਾ ਡੋਰ ਦੀ